ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ ਜੀ, ਉਹ ਫੇਰ ਰਹੂਗੀ ਅੱਜ ਖਾਦੀ ਦੇ ਪੀਸ। ਅਸੀਂ ਪਹਿਲਾਂ ਇੱਕ ਖਾਦੀ ਦੇ ਵਿੱਚ ਰੈਡੀ ਹੋਇਆ ਸੀ ਸੂਟ ਸਾਡਾ, ਅਸੀਂ ਤੁਹਾਨੂੰ ਦਿਖਾਇਆ ਸੀ ਤੇ ਮੇਰੀਆਂ ਭੈਣਾਂ ਨੇ ਬਹੁਤ ਡਿਮਾਂਡ ਕੀਤੀ ਸੀ ਖਾਦੀ ਦੇ ਪੀਸਾਂ ਦੀ, ਦੁਬਾਰਾ ਲੈ ਕੇ ਆਏ ਉਹਨਾਂ ਦੀ ਡਿਮਾਂਡ ਦੇ। ਸਭ ਤੋਂ ਪਹਿਲਾਂ ਅਸੀਂ ਇਹ ਪੀਸ ਸੇਲ ਕੀਤੇ ਸੀ ਖਾਦੀ ਦੇ ਵਿੱਚ। ਇਹ ਵਾਲਾ ਜਿਹੜਾ ਸਟੱਫ ਹੈ ਜੀ, ਖਾਦੀ ਦੇ ਵਿੱਚ ਹੀ ਰਹੂਗਾ ਤੇ ਇਹ ਵਾਲਾ ਕਲਰ ਮੇਰੇ ਕਈ ਭੈਣਾਂ ਨੇ ਸਾਡੇ ਕੋਲੋਂ ਬਾਏ ਵੀ ਕੀਤਾ। ਠੀਕ ਹੈ ਜੀ, ਇਹ ਵਾਲੇ ਕਲਰ ਦਾ ਜਿਹੜਾ ਸੂਟ ਹੈ ਜੀ, ਇਹ ਬਾਏ ਵੀ ਕੀਤਾ ਮੇਰੀਆਂ ਭੈਣਾਂ ਨੇ ਖਾਦੀ ਦੇ ਵਿੱਚ। ਇਹ ਅਸੀਂ ਇੱਕ ਸੂਟ ਰੈਡੀ ਕੀਤਾ ਜੀ, ਸਾਡੇ ਕੋਲ ਦੁਪੱਟਾ ਸੀਗਾ। ਠੀਕ ਹੈ ਜੀ, ਤੁਸੀਂ ਵੀ ਐਦਾਂ ਜੇ ਤੁਹਾਡੇ ਕੋਲ ਕੋਈ ਦੁਪੱਟੇ ਪਏ ਆ ਨਾ, ਹੈਵੀ ਦੁਪੱਟੇ ਹੁੰਦੇ ਆ, ਉਹਨਾਂ ਨਾਲ ਜਿਹੜਾ ਤੁਸੀਂ ਮੈਚ ਕਰਦੇ ਹੋ ਕੋਈ ਵੀ ਪੀਸ ਆ ਲੈ ਸਕਦੇ ਹੋ ਤੇ ਐਦਾਂ ਉਹਨੂੰ ਰੈਡੀ ਕਰ ਸਕਦੇ ਹੋ। ਦੇਖੋ ਜੀ, ਸਾਡੇ ਕੋਲੇ ਹੈਵੀ ਦੁਪੱਟਾ ਪਿਆ ਸੀਗਾ, ਬਹੁਤ ਹੀ ਪਿਆਰਾ ਡਬਲ ਸ਼ੇਡਡ ਦੁਪੱਟਾ ਪਿਆ ਸੀਗਾ। ਇਹ ਵਾਲਾ ਦੁਪੱਟਾ ਸੀ ਸਾਡੇ ਕੋਲੇ ਹੈਵੀ ਤੇ ਇਹਦੇ ਵਿੱਚ ਸਾਡੇ ਕੋਲੇ ਇਹਨਾਂ ਖਾਦੀ ਦੇ ਵਿੱਚੋਂ ਹੀ ਅਸੀਂ ਇਹਦੀ ਮੈਚਿੰਗ ਕਰਕੇ, ਦੁਪੱਟੇ ਦੇ ਨਾਲ ਮੈਚਿੰਗ ਕਰਕੇ ਸੂਟ ਰੈਡੀ ਕੀਤਾ। ਦੇਖੋ ਜੀ, ਬੜਾ ਪਿਆਰਾ ਜਿਹਾ, ਤੁਸੀਂ ਵੀ ਐਦਾਂ ਰੈਡੀ ਕਰ ਸਕਦੇ ਹੋ। ਦੇਖੋ ਜੀ, ਇਹ ਵਾਲੀ ਅਸੀਂ ਲੈਸ ਦੇਤੀ ਇਹਨੂੰ, ਕਲੀਆਂ ਦੇਤੀਆਂ, ਬਾਜ਼ੂ ਇਹਦੀ ਐਦਾਂ ਬਣਾਤੀ ਇਹਦੀ, ਠੀਕ ਹੈ, ਥੋੜੀ ਜੀ ਇਹਦੇ ਤੇ ਲੈਸ ਕੱਟ ਪਾਤਾ, ਦੇਖ ਸਕਦੇ ਹੋ ਤੁਸੀਂ, ਬਾਜੂ ਦੇ ਵਿੱਚ ਲੈਸ ਕੱਟ ਪਾਤਾ ਤੇ ਫਿਨਿਸ਼ਿੰਗ ਪੱਟੀ ਦੇਤੀ। ਠੀਕ ਹੈ, ਜਿਹੜਾ ਦੁਪੱਟੇ ਵਿੱਚ ਕਲਰ ਸੀ ਨਾ, ਉਹੀ ਅਸੀਂ ਸਾਈਡਾਂ ਤੇ ਇਹਨੂੰ ਫਿਨਿਸ਼ਿੰਗ ਪੱਟੀ ਦੇਤੀ ਤੇ ਲੈਸ ਕਰਤੀ। ਬੜਾ ਪਿਆਰਾ ਜਿਹਾ ਸੂਟ ਰੈਡੀ ਹੋ ਗਿਆ। ਦੇਖੋ, ਦੁਪੱਟੇ ਦੇ ਨਾਲ ਨਾ ਬਹੁਤ ਹੀ ਸੋਹਣਾ ਸੂਟ ਰੈਡੀ ਹੋ ਗਿਆ। ਤੇ ਇਹ ਖਾਦੀ ਦੇ ਵਿੱਚੋਂ ਹੀ ਹੈ, ਜਿਹੜੇ ਤੁਹਾਨੂੰ ਅੱਜ ਪੀਸ ਲੈ ਕੇ ਆਏ ਨਾ, ਖਾਦੀ ਦੇ ਵਿੱਚ ਹੀ ਹੈ। ਤੇ ਪਹਿਲਾਂ ਵੀ ਅਸੀਂ ਇਹੀ ਪੀਸ ਪਾਏ ਸੀਗੇ ਤੇ ਮੇਰੀਆਂ ਭੈਣਾਂ ਨੇ ਇਹ ਕਲਰ ਬਾਏ ਵੀ ਕੀਤਾ। ਦੋ ਤਿੰਨ ਪੀਸ ਸੀ ਸਾਡੇ ਕੋਲੇ ਤੇ ਕਈ ਮੇਰੀਆਂ ਭੈਣਾਂ ਨੇ ਸਾਡੇ ਕੋਲੋਂ ਬਾਏ ਕੀਤੇ ਆ। ਦੇਖੋ ਜੀ, ਬੜੀ ਪਿਆਰੀ ਲੁੱਕ ਆਈ ਹੈ ਸੂਟ ਦੀ। ਐਦਾਂ ਦੁਪੱਟੇ ਦੇ ਨਾਲ ਬਿਲਕੁਲ ਮੈਚ ਹੈ ਤੇ ਬਹੁਤ ਪਿਆਰੀ ਲੁੱਕ ਆਈ ਹੈ ਇਸ ਵਾਲੇ ਸੂਟ ਦੀ ਜੀ। ਦੇਖੋ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਐਦਾਂ ਤੁਸੀਂ ਵੀ, ਜ਼ਰੂਰੀ ਨਹੀਂ ਆਪਾਂ ਵਰਕ ਹੀ ਕਰਵਾਉਣਾ ਸੂਟਾਂ ਦੇ ਉੱਪਰ, ਠੀਕ ਹੈ ਜੀ, ਆਪਣੇ ਕੋਲੇ ਦੁਪੱਟੇ ਪਏ ਹੁੰਦੇ ਆ, ਐਦਾਂ ਨਾਲ ਮੈਚਿੰਗ ਲੈਸ ਕਰ ਲਓ ਤੇ ਐਦਾਂ ਵੀ ਤੁਸੀਂ ਬੜਾ ਸੋਹਣਾ ਸੂਟ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਇੱਕ ਅਸੀਂ ਆਹ ਵਾਲਾ ਸੂਟ ਪਹਿਲਾਂ ਦਿਖਾਇਆ ਸੀ, ਇਹ ਵੀ ਸਾਡੇ ਕਸਟਮਰ ਦਾ, ਕਿਸੇ ਫੋਰਨ ਕਸਟਮਰ ਦਾ ਸੂਟ ਹੈ ਜੀ, ਹਜੇ ਅਸੀਂ ਇਹ ਭੇਜਣਾ ਉਹਨਾਂ ਦਾ। ਤੇ ਇਹਦੇ ਵਿੱਚ ਅਸੀਂ ਇਹ ਵੀ ਪਲੇਨ ਪੀਸ ਸਾਡੇ ਕੋਲੋਂ ਮੰਗੇ ਸੀ ਮੇਰੇ ਭੈਣਾਂ ਨੇ ਇਹੀ ਕਲਰ ਦੇ, ਤੇ ਅੱਜ ਅਸੀਂ ਉਹਨਾਂ ਦੀ ਡਿਮਾਂਡ ਨੂੰ ਪੂਰਾ ਕੀਤਾ, ਲੈ ਕੇ ਆਏ ਇਹ ਵਾਲੇ ਪੀਸ। ਇਹ ਵਰਕ ਹੋਇਆ ਜੀ, ਇਸੇ ਸਟੱਫ ਦੇ ਉੱਪਰ ਵਰਕ ਹੋਇਆ, ਖਾਦੀ ਦੇ ਉੱਪਰ। ਦੇਖ ਸਕਦੇ ਹੋ ਨਜ਼ਦੀਕ ਤੋਂ ਤੁਸੀਂ ਸਟੱਫ ਇਹ ਵਾਲਾ। ਠੀਕ ਹੈ ਜੀ, ਹੁਣ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਅਸੀਂ ਪਲੇਨ ਪੀਸ ਇਸੇ ਸਟੱਫ ਦੇ ਵਿੱਚ ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ ਤੇ ਪ੍ਰਾਈਸ ਲੈ ਕੇ ਆਏ ਆ ਉਹੀ ਸੇਮ। ਅੱਜ ਕੱਟ ਰਹਿਣ ਵਾਲੀ ਹੈ ਵੱਡੀ। ਠੀਕ ਹੈ ਜੀ, ਪਹਿਲਾਂ ਸਾਡੇ ਪੀਸਾਂ ਦੀ ਕੱਟ ਸੀਗੀ 4 ਤੋਂ ਲੈ ਕੇ 4.5 ਤੱਕ, ਅੱਜ ਅਸੀਂ ਤੁਹਾਨੂੰ ਕੱਟ ਦੇਣ ਵਾਲੇ ਆ, 5.25 ਦੀ ਕੱਟ ਰਹਿਣ ਵਾਲੀ ਹੈ ਪੀਸ ਦੀ। ਠੀਕ ਹੈ ਜੀ, ਪ੍ਰਾਈਸ ਰੱਖਿਆ ਉਹੀ ਆਫਰ ਦੇ ਵਿੱਚ ਮੇਰੀਆਂ ਭੈਣਾਂ ਲਈ ਅਸੀਂ ਉਹੀ ਆਫਰ ਦੇ ਵਿੱਚ ਪ੍ਰਾਈਸ ਰੱਖਿਆ। ਪ੍ਰਾਈਸ ਜਿਹੜਾ ਰਹੂਗਾ 150 ਰੁਪਏ ਤੁਹਾਨੂੰ ਸੂਟ ਪੈਣ ਵਾਲਾ। ਜੇਕਰ ਤੁਸੀਂ ਦੋ ਸੂਟ ਲੈ ਰਹੇ ਹੋ ਤਾਂ ਤੁਹਾਨੂੰ 135 ਦਾ ਸੂਟ ਪੈਣਾ ਜੀ। ਅੱਜ ਆਫਰ ਹੋਰ ਵੀ ਵੱਡੀ ਹੈ, ਕੱਟ ਵੀ ਇਹਦੀ ਜਿਹੜੀ ਕੱਟ ਰਹੂਗੀ ਉਹ 5.25 ਦੀ ਰਹੂਗੀ। ਠੀਕ ਹੈ ਜੀ, ਉਸ ਤੋਂ ਵੱਡੀ ਆਫਰ ਹੈ, ਪ੍ਰਾਈਸ ਸੇਮ ਰਹੂਗਾ ਤੇ 5.25 ਦੀ ਰਹਿਣ ਵਾਲੀ ਹੈ ਕੱਟ।
ਕੋਈ ਵੀ ਮੇਰੀ ਭੈਣ ਹੈਲਥੀ ਹੈ, ਕੋਈ ਪਤਲੀ ਹੈ, ਸਭ ਦਾ ਸੂਟ ਬਣੂਗਾ ਜੀ। ਠੀਕ ਹੈ ਜੀ। ਦੇਖੋ ਜੀ, ਕਲਰ ਦੇਖੋ ਜੀ, ਮਾਊਸ ਕਲਰ ਹੈ, ਗ੍ਰੇ ਡਾਰਕ ਮਾਊਸ ਜਿਹਾ ਕਲਰ ਹੈ ਜੀ ਇਹ ਖਾਦੀ ਦੇ ਵਿੱਚ। ਉਹੀ ਸੇਮ ਸਟੱਫ ਹੈ ਜਿਹਦੇ ਉੱਪਰ ਅਸੀਂ ਵਰਕ ਕੀਤਾ, ਦੇਖ ਸਕਦੇ ਹੋ ਤੁਸੀਂ, ਸੇਮ ਉਹੀ ਸਟੱਫ ਹੈ। 5.25 ਮੀਟਰ ਦੀ ਕੱਟ ਰਹੂਗੀ, ਪ੍ਰਾਈਸ ਰਹੂਗਾ 150। ਜੇਕਰ ਦੋ ਸੂਟ ਲਓਗੇ ਸਾਡੇ ਕੋਲੋਂ ਤਾਂ ਤੁਹਾਨੂੰ ਇੱਕ ਸੂਟ 135 ਦਾ ਪੈਣ ਵਾਲਾ। ਦੇਖੋ ਜੀ, ਇਹੀ ਕਲਰ ਸੇਮ ਹੈ, ਲੈ ਸਕਦੇ ਹੋ। ਮੇਰੀ ਭੈਣ ਨੇ ਡਿਮਾਂਡਾਂ ਕੀਤੀਆਂ ਸੀ ਸੇਮ ਕਲਰ ਦੀਆਂ। ਦੇਖੋ ਜੀ, ਲੈ ਸਕਦੇ ਹੋ ਤੁਸੀਂ, ਇਹੀ ਕਲਰ ਹੈ ਜੀ। ਠੀਕ ਹੈ ਜੀ, ਲੈ ਸਕਦੇ ਹੋ, ਸੇਮ ਕਲਰ ਹੈ ਜੀ ਇਹ ਸਾਡੇ ਕੋਲੇ ਆਇਆ। ਪ੍ਰਾਈਸ ਰਹੂਗੀ 150। ਜੇਕਰ ਤੁਸੀਂ ਦੋ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਇੱਕ ਪੀਸ ਪੈਣ ਵਾਲਾ 135 ਦਾ। ਚੈੱਕ ਕਰੀ ਚਲੋ ਕਲਰ ਤੇ ਜਿਹੜਾ ਸਕਰੀਨਸ਼ਾਟ ਲੈ ਕੇ ਬਾਏ ਕਰੋ। ਇਹ ਵਾਲਾ ਕਲਰ ਦੇਖੋ ਜੀ, ਅਨੀਅਨ ਡਾਰਕ ਜਿਹਾ ਕਲਰ ਹੈ, ਬਹੁਤ ਹੀ ਪਿਆਰਾ। ਇਹ ਰੈਸਟ ਸ਼ੇਡ ਦੇ ਵਿੱਚ ਆਊਗਾ ਜੀ, ਰੈਸਟ ਸ਼ੇਡ ਦੇ ਵਿੱਚ ਆਊਗਾ ਕਲਰ। ਇਹ ਮਾਊਸ ਸ਼ੇਡ ਦੇ ਵਿੱਚ ਆਊਗਾ ਜੀ। ਦੇਖੋ, ਦੋ ਪੀਸ ਮਿਲਣਗੇ ਮਾਊਸ ਦੇ ਵਿੱਚ, ਬੜੇ ਪਿਆਰਾ ਕਲਰ ਹੈ। ਐਦਾਂ ਮੈਚਿੰਗ ਵੀ ਤੁਸੀਂ ਬਣਾ ਸਕਦੇ ਹੋ ਆਪਸ ਵਿੱਚ ਇਹਨਾਂ ਦੀ ਕਰਕੇ। ਠੀਕ ਹੈ ਜੀ। ਇਹ ਵਾਲਾ ਆਊਗਾ ਬਲੂ ਸ਼ੇਡ ਦੇ ਵਿੱਚ। ਜੇ ਤੁਹਾਡੇ ਕੋਲੇ ਐਦਾਂ ਦੇ ਕੋਈ ਦੁਪੱਟੇ ਪਏ ਆ ਨਾ, ਤਾਂ ਤੁਸੀਂ ਇਹਨੂੰ ਲੈਸ ਲਾ ਕੇ ਐਦਾਂ ਡਿਜ਼ਾਈਨਿੰਗ ਕਰਕੇ ਸੂਟ ਬਣਾ ਸਕਦੇ ਹੋ। ਲੈਮਨ ਸ਼ੇਡ ਦੇ ਵਿੱਚ ਆਉਣ ਵਾਲਾ ਹੈ, ਲੈਮਨ ਸ਼ੇਡ ਦੇ ਵਿੱਚ ਆਊਗਾ। ਇਹ ਦੇਖੋ ਜੀ, ਰੈੱਡ ਸ਼ੇਡ ਦੇ ਵਿੱਚ ਆਉਣ ਵਾਲਾ ਜੀ ਇਹ। ਇਹ ਸਕਿਨ ਸ਼ੇਡ ਦੇ ਵਿੱਚ ਰਹਿਣ ਵਾਲਾ, ਜਿਹੜਾ ਅਸੀਂ ਪੀਸ ਵਰਕ ਕੀਤਾ ਜੀ, ਸਕਿਨ ਦੇ ਵਿੱਚ ਰਹੂਗਾ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਵੀ ਪੀਸ ਦੀ ਕਾਫੀ ਡਿਮਾਂਡ ਰਹੀ ਹੈ ਜੀ। ਅਨੀਅਨ ਸ਼ੇਡ ਹੈ, ਪਿਆਜੀ ਜਿਹਾ ਸ਼ੇਡ ਕਹਿ ਸਕਦੇ ਅਸੀਂ। ਫਰੋਜੀ ਸ਼ੇਡ ਵਿੱਚ ਰਹੂਗਾ ਜੀ, ਇਹ ਫਰੋਜੀ ਸ਼ੇਡ ਵਿੱਚ ਰਹਿਣ ਵਾਲਾ ਜੀ। ਇਹ ਫੇਰ ਉਹੀ ਕਲਰ ਹੈ, ਗੋਲਡਨ ਮਾਊਸ ਜਿਹਾ ਕਲਰ ਹੈ ਜੀ, ਬੜਾ ਪਿਆਰਾ ਜਿਹਾ। ਇਹ ਗ੍ਰੇ ਸ਼ੇਡ ਦੇ ਵਿੱਚ ਆਉਣ ਵਾਲਾ ਹੈ, ਚੈੱਕ ਕਰੋ ਜੀ, ਗ੍ਰੇ ਦੇ ਵਿੱਚ ਹੈ। ਇਹ ਵਾਲਾ ਸਟੱਫ ਦੇਖੋ, ਕਲਰ ਦੇਖੋ ਜੀ, ਬੜਾ ਪਿਆਰਾ ਜਿਹਾ ਗ੍ਰੀਨ ਜਿਹਾ ਸ਼ੇਡ ਹੈ ਜੀ, ਇਹ ਗ੍ਰੀਨ ਸ਼ੇਡ ਰਹੂਗਾ। ਇਹ ਵਾਲਾ ਰਹੂਗਾ ਸਕਾਈ ਬਲੂ ਸ਼ੇਡ, ਲਾਈਟ ਜਿਹਾ ਸਕਾਈ ਬਲੂ ਸ਼ੇਡ ਜੀ। ਇਹ ਵਾਲਾ ਦੇਖੋ ਜੀ, ਇਹ ਵਾਲਾ ਰਹੂਗਾ ਰਾਣੀ ਸ਼ੇਡ। ਇਹ ਵਾਲਾ ਰਹੂਗਾ ਮਸਟਰਡ ਸ਼ੇਡ ਜੀ, ਮਸਟਰਡ ਸ਼ੇਡ ਚੈੱਕ ਕਰੋ। ਮਹਿੰਦੀ ਸ਼ੇਡ ਰਹੂਗਾ ਜੀ। ਕੱਟ ਰਹਿਣ ਵਾਲੀ ਹੈ 5.25 ਦੀ। ਹੋਰ ਵੀ ਵੱਡੀ ਆਫਰ ਰਹੇਗੀ ਤੁਹਾਡੇ ਵਾਸਤੇ। ਸੂਟ ਪੈਣ ਵਾਲਾ 135 ਦਾ, ਜੇਕਰ ਦੋ ਲੈ ਰਹੇ ਹੋ ਜੀ। ਚੈੱਕ ਕਰੀ ਚਲੋ। ਇਹ ਵਾਲਾ ਚੈੱਕ ਕਰੋ ਜੀ, ਘੀਆ ਕਲਰ ਆਊਗਾ ਜੀ, ਪੀਚ ਕਲਰ ਆਊਗਾ ਜੀ, ਪੀਚ ਕਲਰ ਆਊਗਾ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ। ਇਹ ਵਾਲਾ ਆਊਗਾ ਜੀ ਮੋਰ ਪੰਖੀਆ ਕਲਰ ਤੇ ਇਹ ਵਾਲਾ ਆਊਗਾ ਜੀ green colour, dark green colour. ਇਹ ਤੁਸੀਂ ਮੈਚਿੰਗ ਬਣਾ ਸਕਦੇ ਹੋ ਡਾਰਕ ਗ੍ਰੀਨ ਕਲਰ। ਐਦਾਂ ਦੋ ਪੀਸ ਲਓ ਜੀ, ਆਪਸ ਵਿੱਚ ਇਹਨਾਂ ਦੀ ਮੈਚਿੰਗ ਕਰਕੇ ਬਣਾ ਸਕਦੇ ਹੋ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਇਹਨਾਂ ਪੀਸਾਂ ਵਿੱਚ ਜਿਹੜਾ ਤੁਹਾਨੂੰ ਪੀਸ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਤੇ ਤੁਸੀਂ ਇਹ ਵਾਲੇ ਪੀਸ ਬਾਈ ਕਰ ਸਕਦੇ ਹੋ। ਤੇ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜੇਕਰ ਤੁਸੀਂ ਐਦਾਂ ਸਾਡੇ ਕੋਲ ਜੈਨੂਅਨ ਜਿਹੀ ਪ੍ਰਾਈਸ ਦੇ ਵਿੱਚ ਪੀਸ ਲੈਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਐਦਾਂ ਦੇ ਪੀਸ ਅਸੀਂ ਹਮੇਸ਼ਾ ਤੁਹਾਡੇ ਵਾਸਤੇ ਲਿਆਉਂਦੇ ਰਵਾਂਗੇ ਜੀ। ਠੀਕ ਹੈ ਜੀ, ਮੇਰੀ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। Thank you ਜੀ ਤੁਹਾਡਾ।